ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ। ਅੱਜ ਸਾਡੀਆਂ ਪੰਜਾਬ ਦੀਆਂ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਬੀਕੇਯੂ ਏਕਤਾ ਉਗਰਾਹਾਂ, ਮਨਜੀਤ ਧਨੇਰ ਡਕੌਂਦਾ, ਦਰਸ਼ਨਪਾਲ ਕ੍ਰਾਂਤੀਕਾਰੀ ਡਾਕਟਰ ਜਥੇਬੰਦੀ ਵੱਲੋਂ, ਅੱਜ ਤਿੰਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਵਿੱਚ ਡੀਸੀ ਹੈੱਡਕੁਆਟਰਾਂ ਤੇ ਸ਼ਹਿਰਾਂ ਦੇ ਵਿੱਚ ਦੀ ਅਸੀਂ ਅੱਜ ਵੱਡੇ ਮਾਰਚ ਕੀਤੇ ਹੈ। ਜਿਹੜੀਆਂ ਜ਼ਬਰ ਹੋਇਆ ਟਿੱਕਰੀ ਆਪਣੇ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ, ਜਿਹੜੇ ਸਾਡੇ ਵੀਰ ਜ਼ਖਮੀ ਹੋਏ ਨੇ ਜਾਂ ਇੱਥੋਂ ਦੀਆਂ ਸਰਕਾਰਾਂ ਨੇ ਸਿੱਧੀਆਂ ਗੋਲੀਆਂ ਚਲਾ ਕੇ ਸ਼ਹੀਦ ਕੀਤੇ ਹੈ, ਅਸੀਂ ਉਹਨਾਂ ਜ਼ਬਰ ਦੇ ਖਿਲਾਫ ਉਹਨਾਂ ਨੂੰ ਇਨਸਾਫ ਲੈਣ ਲਈ ਤੇ ਜਿਹੜੀਆਂ ਸਾਡੀਆਂ ਕੇਂਦਰ ਨਾਲ 10,000 ਪੈਨਸ਼ਨ ਵਾਲੀ ਮੰਗ ਹੈ ਜਾਂ ਐਮਐਸਪੀ ਹੈ ਜਾਂ ਸਾਡੀ ਬੀਮਾ ਯੋਜਨਾ ਫਸਲਾਂ ਦੀ ਜਾਂ ਸਾਡੀਆਂ ਜਿਹੜੀਆਂ ਹੋਰ ਲਖਮੀਰਪੁਰ ਖੀਰੀ ਵਾਲੀ ਜਿਹੜੀ ਮੰਗ ਹੈ, ਇਹ ਸਾਰੀਆਂ ਜਿਹੜੀਆਂ ਸੈਂਟਰ ਨਾਲ ਮੰਗਾਂ ਨੇ, ਇਹਨਾਂ ਮੰਗਾਂ ਨੂੰ ਲੈ ਕੇ ਅੱਜ ਤਿੰਨ ਜਥੇਬੰਦੀਆਂ ਵੱਲੋਂ ਪੂਰੇ ਜ਼ੋਰ ਸ਼ੋਰ ਨਾਲ ਪੰਜਾਬ ਦੇ ਵਿੱਚ ਕੇਂਦਰ ਦੇ ਖਿਲਾਫ ਅੱਜ ਵੱਡੇ ਮੁਜ਼ਾਹਰਿਆਂ ਦੇ ਰੂਪ ਦੇ ਵਿੱਚ ਲੋਕ ਸ਼ਾਮਲ ਹੋਏ ਨੇ। ਅਸੀਂ ਸਮੁੱਚੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਨੂੰ ਜਥੇਬੰਦੀਆਂ ਹੋਰ ਵੀ ਤੇਜ਼ ਕਰਨਗੀਆਂ, ਆਪਣੇ ਹੱਕ ਲੈਣ ਲਈ ਪਿੱਛੇ ਨਹੀਂ ਹਟਣਗੀਆਂ।
ਮੇਰਾ ਨਾਮ ਕਮਲਜੀਤ ਕੌਰ ਬਰਨਾਲਾ, ਜ਼ਿਲ੍ਹਾ ਆਗੂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਹੈਗਾ, ਇਹ ਜਿਹੜੇ ਸਾਡੇ ਸਰਹੱਦਾਂ ਤੇ ਲੜ ਰਹੇ ਭੈਣ ਭਰਾ ਨੇਗੇ, ਜਿਹੜਾ ਉਹਨਾਂ ਤੇ ਜ਼ਬਰ ਕੀਤਾ ਹੈਗਾ, ਜਾਣੀ ਸਾਡੀਆਂ ਚਾਰ ਜਥੇਬੰਦੀਆਂ ਨੇ ਅੱਜ ਪ੍ਰੋਟੈਸਟ ਕੀਤਾ ਹੈਗਾ, ਪੂਰਾ ਮੁਜ਼ਾਹਰਾ ਕਰਕੇ ਗਏ ਨੇ ਪੂਰੇ ਬਰਨਾਲੇ ਦੇ ਵਿੱਚ, ਪੰਜਾਬ ਦੇ ਵਿੱਚ ਸਾਰੇ ਥਾਵਾਂ ਤੇ ਹੋ ਰਿਹਾ ਹੈਗਾ। ਤੇ ਜਾਣੀ ਇਹ ਸਾਡੀ ਅੱਜ ਮੰਗ ਹੈਗੀ ਵੀ ਜਿਹੜਾ ਉੱਥੇ ਜ਼ਬਰ ਹੋ ਰਿਹਾ ਉਹ ਵੀ ਤੁਰੰਤ ਬੰਦ ਕੀਤਾ ਜਾਵੇ। ਬਾਕੀ ਸਾਡੀ 14 ਤਰੀਕ ਨੂੰ ਅਸੀਂ ਮਹਾ ਪੰਚਾਇਤ ਕਰ ਰਹੇ ਹਾਂ, ਸੰਯੁਕਤ ਮੋਰਚੇ ਦਾ ਸੱਦਾ ਹੈਗਾ, ਕਿਉਂਕਿ ਜੇ ਉਦੋਂ ਤੱਕ ਆਹ ਰੋਕਾਂ ਨਾ ਹਟਾਈਆਂ, ਆਹ ਜਿਹੜਾ ਪ੍ਰੋਟੈਸਟ ਹੈਗਾ ਜਾਣੀ ਇਕੱਲਾ ਉੱਥੇ ਤੱਕ ਹੀ ਸੀਮਿਤ ਨਹੀਂ ਰਹਿਣਾ ਹੈਗਾ। ਜਿੰਨੇ ਵੀ ਸੰਯੁਕਤ ਮੋਰਚਾ ਹੈ ਇਹ ਆਪਣੇ ਜਿਹੜੀ ਭਾਰਤ ਦੇ ਵਿੱਚ ਪੂਰੇ ਪ੍ਰੋਟੈਸਟ ਤੇਜ਼ ਕਰੂਗੀ, ਜੇ ਕਿ ਮੋਦੀ ਦੀ ਹਕੂਮਤ ਨੇ ਜਾਣੀ ਨਾ ਠੱਲ ਪਾਈ ਸਾਡੇ ਲੋਕਾਂ ਤੇ ਜ਼ਬਰ ਕਰਨ ਦੀ। ਤੇ ਗਾਹਾਂ ਸਾਡਾ ਇਹ ਰੋਸ ਵੀ ਹੈਗਾ ਵੀ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਅਸੀਂ ਲੰਬੇ ਸਮੇਂ ਤੋਂ ਸਾਡੀ ਮੰਗ ਹੈਗੀ ਕਿ ਅਜੇ ਮਿਸ਼ਰਾ ਟਹਿਣੀ ਤੇ ਉਹਦੇ ਪੁੱਤ ਨੂੰ ਬਰਖਾਸਤ ਕੀਤਾ ਜਾਵੇ, ਅਹੁਦੇ ਤੋਂ ਬਰਖਾਸਤ ਕੀਤਾ ਜਾਵੇ, ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨਿਆ ਜਾਵੇ। ਪਰ ਅੱਜ ਮੋਦੀ ਦੀ ਹਕੂਮਤ ਦਾ ਜਿਹੜਾ ਚਿਹਰਾ ਉਹ ਨੰਗਾ ਹੋ ਗਿਆ, ਕਿਉਂਕਿ ਅਜੇ ਮਿਸ਼ਰਾ ਟਹਿਣੀ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਇਹ ਸਾਡੇ ਮਜ਼ਦੂਰ ਕਿਸਾਨਾਂ 'ਚ ਬਹੁਤ ਰੋਸ ਹੈ। ਅਸੀਂ 2000 ਜਿਹੜੇ ਹੁਣ 24 ਦੀਆਂ ਵੋਟਾਂ ਨੇ, ਭਾਜਪਾ ਦੀ ਹਕੂਮਤ ਨੂੰ ਚੰਗੀ ਤਰ੍ਹਾਂ ਜਾਣੀ ਦੱਸਾਂਗੇ ਕਿ ਸਾਡੇ ਲੋਕਾਂ ਦੇ ਹੱਕ ਮੰਗਦੇ ਲੋਕਾਂ ਤੇ ਕਿਵੇਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਕਿਵੇਂ ਸਾਡੇ ਹੱਕ ਮੰਗਦੇ ਲੋਕਾਂ ਨੂੰ ਜਿਹੜੀ ਜੀਪਾਂ ਥੱਲੇ ਦਿੱਤਾ ਜਾ ਰਿਹਾ ਹੈ। ਪਰ ਜਾਣੀ 24 ਦੀਆਂ ਵੋਟਾਂ ਜਾਣੀ ਆਉਣਗੇ ਇੱਥੇ ਤੇ ਲੋਕਾਂ ਨੇ ਉਹਨਾਂ ਨਾਲ ਉਹ ਕਰਨੀ ਹੈ ਜਿਹੜੀ ਨਹੀਂ ਹੋਣੀ। ਤੇ ਇਸ ਕਰਕੇ ਜਿਹੜਾ ਪ੍ਰੋਟੈਸਟ ਆ ਹੋਰ ਵੀ ਤੇਜ਼ ਕੀਤਾ ਜਾਊਗਾ। ਜਾਣੀ ਅਸੀਂ ਲਗਾਤਾਰ ਅੱਜ ਸਾਡੇ ਚਾਰ ਜਥੇਬੰਦੀਆਂ ਨੇ ਸਿਰ ਜੋੜ ਕੇ ਬੈਠੀਆਂ ਨੇ ਤੇ ਏਦੂੰ ਗਾਹਾਂ ਹੋਰ ਵੀ ਜਥੇਬੰਦੀਆਂ ਅਸੀਂ ਆਪਣਾ ਸਿਰ ਜੋੜਾਂਗੇ।
ਮੇਰਾ ਨਾਮ ਮਨਜੀਤ ਰਾਜ ਜੀ, ਸੀਨੀਅਰ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਬਰਨਾਲਾ। ਜਿਹੜਾ ਅੱਜ ਦਾ ਰੋਸ ਮੁਜ਼ਾਹਰਾ ਹੈਗਾ ਉਹ ਐਮਐਸਪੀ ਨੂੰ ਲੈ ਕੇ ਤੇ ਲਖਮੀਰ ਖੀਰੀ ਦੇ ਮਸਲੇ ਨੂੰ ਲੈ ਕੇ, ਬਿਜਲੀ ਸੋਧ ਬਿੱਲ ਨੂੰ ਲੈ ਕੇ, ਜਾਂ ਜੋ ਵੀ ਕੇਂਦਰ ਨਾਲ ਸੰਬੰਧਿਤ ਮੰਗਾਂ ਨੇਗੀਆਂ, ਜਾਂ ਬਾਰਡਰ ਬੰਦ ਕੀਤੇ ਹੋਏ ਨੇ, ਜਾਂ ਸ਼ੁਭਕਰਨ ਵਾਲੇ ਕੇਸ ਨੂੰ ਲੈ ਕੇ, ਜੋ ਵੀ ਉਹਨਾਂ ਨੂੰ ਲੈ ਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਆਪਣੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਤੇ ਭਾਰਤੀ ਕਿਸਾਨ ਦੀ ਬੀਕੇ ਉਗਰਾਹਾਂ, ਤਿੰਨਾਂ ਜਥੇਬੰਦੀਆਂ ਸਾਰੇ ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਰੋਸ ਮਾਰਚ ਕੀਤੇ ਗਏ ਨੇ, ਕਿਉਂਕਿ ਲੰਮੇ ਸਮੇਂ ਦੇ 2 ਸਾਲ ਤੋਂ ਮੰਗੀਆਂ ਜਿਹੜੇ ਮੰਗਾਂ ਨੇ ਉਹ ਲਾਗੂ ਨਹੀਂ ਕਰ ਰਹੀ ਸਰਕਾਰ, ਐਮਐਸਪੀ ਦੀ ਕੋਈ ਗਰੰਟੀ ਨਹੀਂ ਦੇ ਰਹੀ ਗੀ ਤੇ ਲਖੀਮਪੁਰ ਖੀਰੀ ਦੇ ਉਹਨਾਂ ਨੂੰ ਆਪਣੇ ਇਨਸਾਫ ਨਹੀਂ ਕਿਸਾਨਾਂ ਨੂੰ ਮਿਲ ਰਿਹਾ ਤੇ ਬਿਜਲੀ ਸੋਧ ਬਿੱਲ ਦੇ ਵਿੱਚ ਵੀ ਕੋਈ ਇਹਨਾਂ ਨੇ ਉਹ ਨਹੀਂ ਕੀਤਾ ਗਾ ਤੇ ਰਹਿੰਦਾ ਖੂੰਹਦਾ ਬਾਰਡਰਾਂ ਦੇ ਉੱਤੇ ਕਿਸਾਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਮਰਡਰ ਕੀਤਾ ਗਿਆ, ਗੋਲੀਆਂ ਚਲਾਤੀਆਂ। ਇਸ ਕਰਕੇ ਕਿਸਾਨਾਂ ਦੇ ਵਿੱਚ ਇਹਨੂੰ ਧਿਆਨ ਵਿੱਚ ਰੱਖਦੇ ਬਹੁਤ ਜ਼ਿਆਦਾ ਰੋਸ ਹੈਗਾ। ਇਹ ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ। ਤੇ ਅੱਜ ਇਹ ਜਿਹੜਾ ਰੋਸ ਮਾਰਚ ਸੀਗਾ, ਅਨਾਜ ਮੰਡੀ 'ਚ ਇਕੱਠੇ ਹੋ ਕੇ ਬੁਲਾਰੇ ਬੋਲ ਕੇ ਉਸ ਤੋਂ ਬਾਅਦ ਸ਼ਹਿਰ ਵਿੱਚ ਦੀ ਹੁੰਦੇ ਹੋਏ ਇਹ ਆਪਣੇ IT ਚੌਂਕ ਸਮਾਪਤ ਕੀਤਾ ਗਿਆ। ਅਗਲਾ ਸੰਘਰਸ਼ ਜਿਸ ਤਰ੍ਹਾਂ ਵੀ ਐਸਕੇਐਮ ਦੀ ਕਾਲ ਹੋਊਗੀ, ਉਹ ਵੀ ਇੰਪਲੀਮੈਂਟ ਕਰਾਂਗੇ। ਜੋ ਇੱਥੋਂ ਦਾ ਸਾਡਾ ਆਪਦਾ ਤਿੰਨਾਂ ਜਥੇਬੰਦੀਆਂ ਅਲਾਇੰਸ ਹੈਗਾ, ਉਹ ਜੋ ਜਿਸ ਤਰ੍ਹਾਂ ਪ੍ਰੋਗਰਾਮ ਬਣਨਗੇ ਉਹਦੇ ਅਸੀਂ ਪਹਿਰਾ ਦੇਵਾਂਗੇ।